ਇਹ ਬੋਲਦਾ ਦੋ ਕੌੜੀ ਦਾ ਮੁਸ਼ਕਿਆ ਹੋਇਆ ਬੰਦਾ। ਇਹਨੂੰ ਮੁਸ਼ਕੇ ਨੂੰ ਪੁੱਛੋ, ਤੇਰੀ ਦੇਣ ਕੀ ਹੈ ਪੰਜਾਬ ਨੂੰ? ਜਿਹਨੇ ਤੂੰ ਨਚਾਰ ਸਿੰਗਰਸ ਕਹਿਣਾ, ਟੈਕਸ ਪੇ ਕਰਦੇ ਆ ਪੰਜਾਬ ਨੂੰ। ਸਭ ਤੋਂ ਜ਼ਿਆਦਾ ਹਾਈ ਟੈਕਸ ਸਿੱਧੂ ਮੂਸੇਵਾਲੇ ਨੇ ਪੇ ਕੀਤਾ। ਤੂੰ ਉਹਨਾਂ ਨੂੰ ਨਚਾਰ ਆਖਦਾ, ਗਾਉਣ ਵਾਲੇ ਆਖਦਾ। ਤੂੰ ਦੱਸ ਕਿੰਨਾ ਇਨਕਮ ਟੈਕਸ ਪੇ ਕਰਦਾ? ਤੇਰੀ ਐਜੂਕੇਸ਼ਨ ਕਿੰਨੀ ਹੈ? ਤੂੰ ਕਿੰਨੀ ਪੜ੍ਹਾਈ ਲਿਖਾਈ ਕੀਤੀ ਆ? ਔਕਾਤ ਕੀ ਹੈ ਤੇਰੀ ਸਿੰਗਰਾਂ ਮੂਹਰੇ? ਕੁਛ ਵੀ ਨਹੀਂ, ਮੱਛਰ ਜਿੰਨੀ ਵੀ ਨਹੀਂ। ਸਿੰਗਰ ਹਿੱਕ ਦੇ ਜ਼ੋਰ ਨਾਲ ਗਾਉਂਦੇ ਆ, ਤੂੰ ਤੇਰੇ ਵਰਗਾ ਗੁੰਡਾ ਬਦਮਾਸ਼। ਅੱਛਾ, ਇੱਕ ਗੱਲ ਹੋਰ ਨੋਟ ਕਰਿਓ, ਜਿੱਥੇ ਵੀ ਕੋਈ ਇਦਾਂ ਦਾ ਮੁੱਦਾ ਹੋਊਗਾ ਨਾ, ਕੋਈ ਬਾਬਿਆਂ ਦਾ, ਡੇਰਿਆਂ ਦਾ, ਇਹ ਨਿਹੰਗ ਟੋਲਾ ਲੈ ਕੇ ਪਹੁੰਚ ਜਾਂਦੇ ਆ। ਵਜ੍ਹਾ ਕੀ? ਅਸੀਂ ਵਿੱਚ ਪੈ ਕੇ ਜੀ ਪ੍ਰੋਬਲਮ ਸੁਲਝਾਵਾਂਗੇ, ਅਸੀਂ ਆਹ ਕਰਾਂਗੇ, ਉਹ ਕਰਾਂਗੇ। ਇਹ ਫਿਰ ਉਹਨਾਂ ਨੂੰ ਬਲੈਕਮੇਲ ਕਰਕੇ ਉੱਥੋਂ ਪੈਸਾ ਲੈਂਦੇ ਆ, ਤੁਰਦੇ ਬਣਦੇ ਆ। ਇਹ ਬਿਜ਼ਨਸ ਹੈ ਇਹਦਾ। ਮਾਨ ਨਿਹੰਗ ਹੈ ਜਿਹੜਾ, ਇਹਦਾ ਵੀ ਇਹੀ ਬਿਜ਼ਨਸ ਹੈ, ਲੋਕਾਂ ਨੂੰ ਬਲੈਕਮੇਲ ਕਰਨਾ, ਉਹ ਤੋਂ ਪੈਸਾ ਲੈਣਾ। ਹੁਣ ਜਿਹੜੇ ਬੰਦੇ ਨੂੰ ਪੰਜਾਬ 'ਚ ਜੌਬ ਨਹੀਂ ਮਿਲਦੀ ਜਾਂ ਆਪਾਂ ਜੌਬ ਕਰਨੀ ਨਹੀਂ, ਆਪਾਂ ਹੱਡ ਹਰਾਮੀ ਕਰਨੀ ਆ, ਆਪਾਂ ਸਕੂਲੇ ਗਏ ਨਹੀਂ, ਪੜ੍ਹੇ ਨਹੀਂ, ਫਿਰ ਉਹ ਸੋਚਦਾ ਕਿਹੜਾ ਬਿਜ਼ਨਸ ਕਰਾਂ? ਗੁਰਦੁਆਰੇ ਕਿੱਥੇ ਬਾਬਾ ਬਣ ਕੇ ਬੈਠਾਂ, ਚੋਲਾ ਪਾ ਕੇ ਬੁੜੀਆਂ ਆਣਗੀਆਂ, ਚੜਾਵਾ ਹੋਊਗਾ, ਨਾਲੇ ਬੁੜੀਆਂ ਨਾਲ ਨਜ਼ਾਰੇ ਲਵਾਂਗੇ। ਮਾਨ ਵਰਗਾ ਸੋਚਦਾ ਹੈ, ਮਹਿਰੋਂ ਵਰਗਾ ਸੋਚਦਾ ਹੈ, ਹਮ ਜੇ ਗੁੰ.ਡਾ.ਗਰਦੀ ਦਾ ਲਾਈਸੈਂਸ ਲੈਣਾ ਹੈ, ਚੋਲਾ ਪਾ ਲਓ ਨੀਲਾ, ਨਾਲੇ ਤਾਂ ਸ਼ਸਤਰ ਰੱਖਣ ਨੂੰ ਮਿਲਣਗੇ, ਨਾਲੇ ਗੁੰ.ਡਾ.ਗਰਦੀ ਬਦਮਾਸ਼ੀ ਕਰਾਂਗੇ।